ਲੋਕਾਂ ਨੂੰ ਜ਼ਿੰਦਗੀ ਵਿੱਚ ਲਗਭਗ ਹਰ ਕੰਮ ਲਈ ਪੈਸੇ ਦੀ ਲੋੜ ਹੁੰਦੀ ਹੈ। ਇਸ ਲਈ ਲੋਕ ਨੌਕਰੀਆਂ ਅਤੇ ਕਾਰੋਬਾਰ ਕਰਦੇ ਨੇ, ਪਰ ਕਈ ਵਾਰ ਕਿਸੇ ਕੰਮ ਲਈ ਬਹੁਤ ਸਾਰਾ ਪੈਸਾ ਚਾਹੀਦਾ ਹੁੰਦਾ ਹੈ। ਇਸ ਲਈ ਉਸ ਲਈ ਲੋਨ ਲੈਣਾ ਪੈਂਦਾ ਹੈ, ਜਿਸ ਲਈ ਦੇਸ਼ ਵਿੱਚ ਕਈ ਬੈਂਕ ਮੌਜੂਦ ਨੇ। ਜੇਕਰ ਕੋਈ ਘਰ ਖਰੀਦਣਾ ਚਾਹੁੰਦਾ ਹੈ, ਇਸ ਲਈ ਉਸ ਲਈ ਹੋਮ ਲੋਨ ਦੀ ਵਿਵਸਥਾ ਹੈ। ਜੇਕਰ ਕੋਈ ਕਾਰ ਖਰੀਦਣਾ ਚਾਹੁੰਦਾ ਹੈ ਤਾਂ ਕਾਰ ਲੋਨ ਦੀ ਵਿਵਸਥਾ ਹੈ। ਉੱਥੇ ਹੀ ਜੇਕਰ ਕੋਈ ਹੋਰ ਜ਼ਰੂਰੀ ਕੰਮ ਪੈ ਜਾਂਦਾ ਤਾਂ ਤੁਸੀਂ Personal Loan ਲੈ ਸਕਦੇ ਹੋ। Personal Loan ਲੈਂਦੇ ਸਮੇਂ ਲੋਕਾਂ ਲਈ ਕੁਝ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਜਦੋਂ ਤੁਸੀਂ Personal Loan ਲੈਂਦੇ ਹੋ ਤਾਂ ਹਮੇਸ਼ਾ ਪਹਿਲਾਂ ਵਿਆਜ ਦਰਾਂ ਦੀ ਜਾਂਚ ਕਰੋ, ਨਹੀਂ ਤਾਂ ਬਾਅਦ ਵਿੱਚ ਤੁਹਾਨੂੰ ਨੁਕਸਾਨ ਉਠਾਉਣਾ ਪੈ ਸਕਦਾ ਹੈ। ਇਸ ਦੇ ਨਾਲ ਹੀ ਯਕੀਨੀ ਤੌਰ ਤੇ ਆਪਣੇ ਸਿਬਲ ਸਕੋਰ ਦੀ ਜਾਂਚ ਕਰੋ, ਕਿਉਂਕਿ ਜੇਕਰ ਤੁਹਾਡਾ ਸਿਬਲ ਸਕੋਰ ਚੰਗਾ ਨਹੀਂ ਹੋਵੇਗਾ, ਫਿਰ ਤੁਹਾਨੂੰ ਲੋਨ ਨਹੀਂ ਮਿਲੇਗਾ। ਇਸ ਲਈ ਪਹਿਲਾਂ ਇਸ ਦੀ ਜਾਂਚ ਕਰੋ। ਕਦੇ ਵੀ ਕਿਸੇ ਦਲਾਲ ਦੀ ਮਦਦ ਨਾਲ Personal Loan ਨਾ ਲਓ। ਇਸ ਦੀ ਬਜਾਏ ਸਿੱਧਾ ਹਮੇਸ਼ਾ ਬੈਂਕ ਤੋਂ Personal Loan ਲਓ ਅਤੇ ਪਹਿਲਾਂ ਹੀ ਪੁੱਛ ਲਓ ਕਿ ਤੁਹਾਨੂੰ ਮਹੀਨੇ ਦੀ EMI ਕਿੰਨੀ ਦੇਣੀ ਪਵੇਗੀ। ਲੋਕਾਂ ਨੂੰ ਜ਼ਿੰਦਗੀ ਵਿੱਚ ਲਗਭਗ ਹਰ ਕੰਮ ਲਈ ਪੈਸੇ ਦੀ ਲੋੜ ਹੁੰਦੀ ਹੈ। ਇਸ ਲਈ ਲੋਕ ਨੌਕਰੀਆਂ ਅਤੇ ਕਾਰੋਬਾਰ ਕਰਦੇ ਨੇ, ਪਰ ਕਈ ਵਾਰ ਕਿਸੇ ਕੰਮ ਲਈ ਬਹੁਤ ਸਾਰਾ ਪੈਸਾ ਚਾਹੀਦਾ ਹੁੰਦਾ ਹੈ। ਇਸ ਲਈ ਉਸ ਲਈ ਲੋਨ ਲੈਣਾ ਪੈਂਦਾ ਹੈ, ਜਿਸ ਲਈ ਦੇਸ਼ ਵਿੱਚ ਕਈ ਬੈਂਕ ਮੌਜੂਦ ਨੇ। ਜੇਕਰ ਕੋਈ ਘਰ ਖਰੀਦਣਾ ਚਾਹੁੰਦਾ ਹੈ, ਇਸ ਲਈ ਉਸ ਲਈ ਹੋਮ ਲੋਨ ਦੀ ਵਿਵਸਥਾ ਹੈ। ਜੇਕਰ ਕੋਈ ਕਾਰ ਖਰੀਦਣਾ ਚਾਹੁੰਦਾ ਹੈ ਤਾਂ ਕਾਰ ਲੋਨ ਦੀ ਵਿਵਸਥਾ ਹੈ। ਉੱਥੇ ਹੀ ਜੇਕਰ ਕੋਈ ਹੋਰ ਜ਼ਰੂਰੀ ਕੰਮ ਪੈ ਜਾਂਦਾ ਤਾਂ ਤੁਸੀਂ Personal Loan ਲੈ ਸਕਦੇ ਹੋ। Personal Loan ਲੈਂਦੇ ਸਮੇਂ ਲੋਕਾਂ ਲਈ ਕੁਝ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਜਦੋਂ ਤੁਸੀਂ Personal Loan ਲੈਂਦੇ ਹੋ ਤਾਂ ਹਮੇਸ਼ਾ ਪਹਿਲਾਂ ਵਿਆਜ ਦਰਾਂ ਦੀ ਜਾਂਚ ਕਰੋ, ਨਹੀਂ ਤਾਂ ਬਾਅਦ ਵਿੱਚ ਤੁਹਾਨੂੰ ਨੁਕਸਾਨ ਉਠਾਉਣਾ ਪੈ ਸਕਦਾ ਹੈ। ਇਸ ਦੇ ਨਾਲ ਹੀ ਯਕੀਨੀ ਤੌਰ ਤੇ ਆਪਣੇ ਸਿਬਲ ਸਕੋਰ ਦੀ ਜਾਂਚ ਕਰੋ, ਕਿਉਂਕਿ ਜੇਕਰ ਤੁਹਾਡਾ ਸਿਬਲ ਸਕੋਰ ਚੰਗਾ ਨਹੀਂ ਹੋਵੇਗਾ, ਫਿਰ ਤੁਹਾਨੂੰ ਲੋਨ ਨਹੀਂ ਮਿਲੇਗਾ। ਇਸ ਲਈ ਪਹਿਲਾਂ ਇਸ ਦੀ ਜਾਂਚ ਕਰੋ। ਕਦੇ ਵੀ ਕਿਸੇ ਦਲਾਲ ਦੀ ਮਦਦ ਨਾਲ Personal Loan ਨਾ ਲਓ। ਇਸ ਦੀ ਬਜਾਏ ਸਿੱਧਾ ਹਮੇਸ਼ਾ ਬੈਂਕ ਤੋਂ Personal Loan ਲਓ ਅਤੇ ਪਹਿਲਾਂ ਹੀ ਪੁੱਛ ਲਓ ਕਿ ਤੁਹਾਨੂੰ ਮਹੀਨੇ ਦੀ EMI ਕਿੰਨੀ ਦੇਣੀ ਪਵੇਗੀ।